ਜੀ ਕੀ ਹਾਲ ਚਾਲ ਆ ਬਾਈ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ ਹਨਾ। ਤੇ ਬਾਈ ਆਪਣੀ ਇੱਕ ਹੋਰ ਰਾਣੀ ਸੁੰਦਰਾ ਹੋ ਗਈ ਤਿਆਰ, ਤੇ ਬਾਈ ਆ ਆਈ ਆ ਆਪਣੇ ਵਾਸਤੇ ਰਿਪੇਅਰ ਦੇ ਲਵੇ ਹਨਾ, ਰਿਪੇਅਰ ਲਈ ਆਈ ਆ ਟਰਾਲੀ ਇਹ। ਇਹਦੀ ਵੀ ਰਿਪੇਅਰ ਕੰਪਲੀਟ ਹੋ ਜਾਣੀ ਆ ਹਨਾ ਥੋੜੇ ਟਾਈਮ ਤੱਕ। ਤੇ ਆਪਾਂ ਹੁਣ ਤੈਨੂੰ ਇੱਧਰ ਦਿਖਾ ਦਿੰਨੇ ਆ ਹਨਾ, ਇਹਦੇ ਵੀ ਦੋ ਤਿੰਨ ਦਿਨਾਂ ਵਿੱਚ ਰੰਗ ਹੋਣ ਲੱਗ ਜਾਣੀ ਆ ਟਰਾਲੀ। ਇਹ ਤੋਂ ਬਾਅਦ ਆਪਾਂ ਪੰਚਕੂਲੇ ਵਾਲਿਆਂ ਦੀ ਟਰਾਲੀ ਪਾਵਾਂਗੇ ਜਾਂ ਕੋਈ ਹੋਰ ਪਾਵਾਂਗੇ। ਤੇ ਮੋਹਰਾਂ ਚੈੱਕ ਕਰਾ ਦਈਏ ਹਨਾ, ਆਪਾਂ ਬਹੁਤ ਲੰਬੀ ਵੀਡੀਓ ਨਹੀਂ ਬਣਾਉਂਦੇ, ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਵਾਂਗੇ ਬਾਈ ਆਪਾਂ, ਤੁਹਾਨੂੰ ਹਨਾ ਹਲਕਾ ਹਲਕਾ ਦਿਖਾ ਦਾਂਗੇ ਹਨਾ ਕੰਮ ਚੱਲਦਾ। ਆਹ ਹਿੱਸਾ ਲਾਤਾ ਬਾਈ ਹਨਾ, ਚਾਸੀ ਭਰੀ ਹੋਈ ਹੈਗੀ, ਤੇਲ ਦਾ ਮਾਲ ਆ ਸਾਰਾ, ਰਵਿੰਦਰਾ ਦੇ ਪੈਪ ਨੇਗੇ। ਮੂਹਰੋਂ ਚੈੱਕ ਕਰ ਲਓ ਬਾਈ, ਮੂਹਰੋਂ। ਥੋੜੇ ਦਿਨਾਂ ਤੱਕ ਬਾਈ ਰੰਗ ਹੋਣ ਲੱਗ ਜਾਣੀ ਆ ਟਰਾਲੀ, ਠੀਕ ਆ ਨਾ ਜੀ। ਤੇ ਤੁਹਾਨੂੰ ਪੂਰੀ ਦਿਖਾਵਾਂਗੇ। ਤੇ ਤੁਹਾਨੂੰ ਪਤਾ ਆਪਣਾ ਪਤਾ ਹੀ ਆ ਹਨਾ ਵੀ ਕਿੱਥੇ ਆਉਣਾ ਤੁਹਾਨੇ, ਮਲੇਰਕੋਟਲਾ ਰੋਡ, ਧੂਰੀ ਸ਼ਹਿਰ, ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ, ਪੁਰਾਣੇ ਬਿਜਲੀ ਦਫ਼ਤਰ ਦੇ ਅਪੋਲੋ ਟਾਇਰਾਂ ਵਾਲਾ ਬਾਈ ਨਾਲ ਆ ਹਨਾ। ਤੇ ਆਹ ਆਪਣੀ ਦੁਕਾਨ ਆ ਗਈ। ਜਲਦੀ ਤੋਂ ਜਲਦੀ ਪਹੁੰਚੋ ਬਾਈ। ਧੰਨਵਾਦ ਸਾਰਿਆਂ ਦਾ।